Major Mangat ਦਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਹੜਾ ਭਾਰਤ ਦਾ ਇਤਿਹਾਸ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਸੋ ਉਹਨੂੰ ਆਪਾਂ ਲੜੀਵਾਰ ਪੇਸ਼ ਕਰ ਰਹੇ ਹਾਂ, ਤੇ ਜੇ ਤੁਸੀਂ ਸਮਝਦੇ ਹੋ ਕਿ ਇਹਨੂੰ ਚੱਲਦਾ ਰਹਿਣਾ ਚਾਹੀਦਾ ਤੇ ਆਪਣੀ ਫੀਡਬੈਕ ਜ਼ਰੂਰ ਦਿਓ। ਤੇ ਕੁਛ ਕੁ ਫੋਨ ਮੈਨੂੰ ਆਏ ਵੀ ਨੇ, ਕੁਛ ਕੁ ਸੁਜੈਸ਼ਨ ਵੀ ਆਏ ਨੇ, ਸੋ ਉਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਬਹੁਤ ਬਹੁਤ। ਤੇ ਆਪਾਂ ਇਸ ਨੂੰ ਅੱਗੇ ਤੋਰਦੇ ਹਾਂ ਤਾਂ ਕਈ ਲੋਕਾਂ ਨੇ ਇਸ ਨੂੰ ਕਾਫੀ ਪਸੰਦ ਵੀ ਕੀਤਾ ਹੈ। ਸੋ ਪਹਿਲਾਂ ਆਪਾਂ ਜਿਹੜੇ ਹੁਣ ਤੱਕ ਇਸ ਲੜੀ ਦੇ ਵਿੱਚ ਵਿਚਾਰ ਚੁੱਕੇ ਹਾਂ, ਸੋ ਉਹਦੇ 'ਚ ਆਪਾਂ ਜਦੋਂ ਮੁੱਢ ਕਦੀਮ ਤੋਂ ਮਤਲਬ ਸਾਡੀ ਧਰਤੀ ਹੋਂਦ ਦੇ ਵਿੱਚ ਆਈ ਆ, ਪਹਿਲਾਂ ਆਪਾਂ ਉਸ ਨੂੰ ਵਿਚਾਰਿਆ ਸੀਗਾ। ਸੋ ਫਿਰ ਆਪਾਂ ਪੱਥਰ ਯੁੱਗ ਨੂੰ ਵਿਚਾਰਿਆ ਸੀ, ਤਾਂ ਫਿਰ ਆਪਾਂ ਜਿਹੜਾ ਹੈਗਾ ਉਹ ਤਾਂਬਾ ਯੁੱਗ ਨੂੰ ਵਿਚਾਰਿਆ ਸੀ, ਨਵ ਪੱਥਰ ਯੁੱਗ ਨੂੰ ਵਿਚਾਰਿਆ ਸੀ, ਉਹ ਤੋਂ ਬਾਅਦ ਤਾਂਬਾ ਯੁੱਗ ਨੂੰ ਵਿਚਾਰਿਆ ਸੀ। ਸੋ ਇਸ ਦੌਰ ਤੱਕ ਆਉਂਦੇ ਆਉਂਦਿਆਂ ਸੋ ਮਨੁੱਖ ਨੇ ਕਬੀਲਿਆਂ ਨੂੰ ਛੱਡ ਕੇ ਪਿੰਡਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ, ਤਾਂ ਇੱਥੇ ਤੱਕ ਆਪਾਂ ਆ ਗਏ ਸੀ ਕਿ ਪਿੰਡ ਵੀ ਮਤਲਬ ਇਕੱਠੇ ਨੇੜੇ ਨੇੜੇ ਹੋਣ ਲੱਗੇ ਸੀਗੇ। ਸੋ ਇਹ ਜਦੋਂ ਪਿੰਡ ਇਕੱਠੇ ਹੋ ਗਏ ਨਾ, ਤਾਂ ਮਨੁੱਖ ਜਿਹੜਾ ਇੱਕ ਜੰਗਲੀ ਜਾਨਵਰ ਸੀਗਾ, ਤਾਂ ਅਜੇ ਵੀ ਜਦੋਂ ਆਪਾਂ ਕਹਿੰਦੇ ਹਾਂ ਤਾਂ ਮਨੁੱਖ ਨੂੰ ਲਿਖਿਆ ਹੈ ਕਿ ਮਨੁੱਖ is social animal. ਸੋ ਮਨੁੱਖ ਜੰਗਲੀ ਜਾਨਵਰ ਸੀ, ਤੇ ਜਦੋਂ ਉਹਨੇ ਇੱਕ ਸਮਾਜ ਦੇ ਵਿੱਚ ਰਹਿਣਾ ਸ਼ੁਰੂ ਕੀਤਾ ਤਾਂ ਉਹ ਜਿਹੜਾ ਸਮਾਜ ਹੈ ਉਹ ਕਿਸ ਤਰ੍ਹਾਂ ਉਹਨੇ ਕਿਸ ਤਰ੍ਹਾਂ ਉਹਦੇ ਨਿਯਮ ਹੋਣੇ ਨੇ, ਜਿੱਦਾਂ ਆਪਣੇ ਕਿਸੇ ਕੰਟਰੀ ਦਾ ਸੰਵਿਧਾਨ ਹੁੰਦਾ। ਸੋ ਵੱਡੇ ਜਿਹੜੇ ਸਿਆਣੇ ਬੰਦੇ ਸੀ ਤਾਂ ਉਹ ਨਿਯਮ ਨੇ ਜਿਹੜੇ ਉਹ ਤੈਅ ਕਰ ਲੈਂਦੇ ਸੀ। ਉਹ ਨਿਯਮ ਤੈਅ ਕਰਨ ਨਾਲ ਜਿੱਦਾਂ ਆਪਣੇ ਗ੍ਰੰਥ, ਵੇਦ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੋਂਦ ਦੇ ਵਿੱਚ ਆਈਆਂ। ਸੋ ਫਿਰ ਮਨੁੱਖ ਦੇ ਜਿਹੜੇ ਮਨ 'ਚ ਪ੍ਰਸ਼ਨ ਉੱਠਦੇ ਸੀਗੇ ਕਿ ਆਹ ਚੀਜ਼ ਕਿਵੇਂ, ਆਹ ਚੀਜ਼ ਕਿੱਥੋਂ ਆਈ, ਉਹ ਵੀ ਆਈਆਂ। ਤਾਂ ਫਿਰ ਜਿਹੜੇ ਮਨੁੱਖ ਦੇ ਮਨ 'ਚ ਵੱਡੇ ਵੱਡੇ ਡਰ ਬੈਠੇ ਹੋਏ ਸੀ, ਸੋ ਜਿਨ੍ਹਾਂ ਦਾ ਹੱਲ ਕੋਈ ਨਹੀਂ ਸੀ, ਤਾਂ ਉਹਨੇ ਮਨੁੱਖ ਨੂੰ ਉਹਨਾਂ ਚੀਜ਼ਾਂ ਦੀਆਂ, ਜਿਵੇਂ ਆਪਾਂ ਕਿਸੇ ਵੱਡੇ ਬੰਦੇ ਦੀਆਂ ਜਦੋਂ ਆਪਾਂ ਬੇਬਸ ਹੋਈਏ, ਕੁਝ ਨਾ ਕਰ ਸਕੀਏ, ਆਪਾਂ ਮਿੰਨਤਾਂ ਤਰਲੇ ਕਰਦੇ ਹਾਂ। ਸੋ ਇਸੇ ਤਰ੍ਹਾਂ ਰੱਬ ਨੇ ਆ ਬੰਦੇ ਨੇ ਰੱਬ ਦਾ ਕਨਸੈਪਟ ਵੀ ਸਿਰਜਿਆ ਕਿ ਮੈਨੂੰ ਬਚਾ ਲੈ, ਤੂੰ ਸਰਬ ਸ਼ਕਤੀਮਾਨ ਹੈ, ਤੂੰ ਇਹ ਹੈ। ਉਹ ਬਾਅਦ ਦੀਆਂ ਗੱਲਾਂ ਨੇ। ਤੇ ਨਾਲ ਹੀ ਮਨੁੱਖ ਨੇ ਅੱਗ, ਸੱਪ, ਉਹ ਚੀਜ਼ਾਂ ਜਿਹੜੀਆਂ ਡਰਾਉਣੀਆਂ ਸੀਗੀਆਂ, ਜਿਹੜੀਆਂ ਉਹਨੂੰ ਮੌਤ ਤੱਕ ਪਹੁੰਚਾ ਸਕਦੀਆਂ ਸੀਗੀਆਂ, ਤਾਂ ਉਹਦੀ ਉਹਨੇ ਪੂਜਾ ਕਰਨੀ ਵੀ ਸ਼ੁਰੂ ਕਰ ਦਿੱਤੀ। ਸੋ ਮਨੁੱਖ ਹੈ ਜਿਹੜਾ ਉਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਉਹਨੇ ਪਹਿਲਾਂ ਸਿੰਧ ਘਾਟੀ ਦੀ ਸੱਭਿਅਤਾ, ਇਹਦੇ ਤੇ ਵੀ ਆਪਾਂ ਗੱਲ ਕਰ ਚੁੱਕੇ ਹਾਂ, ਜੋ ਜੋ ਦਰਿਆ ਦੇ ਸਿੰਧ ਦਰਿਆ ਸਿੰਧ ਦੇ ਕਿਨਾਰੇ ਪਨਪੀ। ਸੋ ਇਹ ਕਾਫੀ ਮਤਲਬ ਜਿੱਦਾਂ ਵਿਕਸਿਤ ਹੋਈ, ਮਤਲਬ ਜਿਵੇਂ ਕਹਿ ਲਓ ਤੁਸੀਂ ਜਿਹੜਾ ਮੈਸੋਪੋਟਾਮੀਆ ਹੈਗਾ, ਦਜ਼ਲਾ ਤੇ ਫਰਿਆਤ ਦਜ਼ਲਾ ਤੇ ਫਰਾਤ ਦਰਿਆ ਦੀਆਂ ਕਿਨਾਰਿਆਂ ਤੇ ਜਿਹੜੀ ਸੱਭਿਅਤਾ ਹੋਈ, ਦੋ ਮੈਸੋਪੋਟਾਮੀਆ ਦਾ ਮਤਲਬ ਦੋ ਦਰਿਆਵਾਂ ਦੇ ਵਿਚਕਾਰ।
ਤੇ ਇਹ ਜਿਹੜਾ ਇਰਾਕ ਦਾ ਇਲਾਕਾ ਸੀ ਤੇ ਉੱਥੇ ਜਿਹੜੀ ਪੈਦਾ ਹੋਈ, ਤਾਂ ਉਹਦੀ ਜਿਹੜੀ ਸਾਂਝ ਹੈ ਉਹ ਸਿੰਧੂ ਘਾਟੀ ਦੀ ਸੱਭਿਅਤਾ ਨਾਲ ਬਹੁਤ ਮਿਲਦੀ ਹੈ। ਤੇ ਜਦੋਂ ਸਿੱਕੇ ਲੱਭੇ ਗਏ, ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਸਿੱਕੇ ਇਹ ਪਾਕਿਸਤਾਨ ਦਾ ਜਿਹੜਾ ਏਰੀਆ ਹੈ ਹੁਣ ਮਿੰਟਗੁਮਰੀ ਲਾ ਲਓ ਜਾਂ ਹੋਰ ਲਾ ਲਓ, ਤਾਂ ਉੱਥੋਂ ਜਿਹੜਾ ਹੈਗਾ ਉੱਥੋਂ ਜਿਹੜੇ ਸਿੱਕੇ ਲੱਭੇ ਗਏ ਤਾਂ ਉਸੇ ਤਰ੍ਹਾਂ ਦੇ ਜਿਹੜੇ ਬਿਲਕੁਲ ਸਿੱਕੇ ਨੇ ਉਹ ਜਿਹੜੀ ਮੈਸੋਪੋਟੇਮੀਆ ਦੀ ਜਦੋਂ ਖੋਜ ਹੋਈ ਇਰਾਕ ਦੇ ਵਿੱਚ ਤਾਂ ਉੱਥੋਂ ਵੀ ਲੱਭੇ ਗਏ। ਹੁਣ ਜਿਹੜੇ ਖੋਜੀ ਸੀਗੇ ਤਾਂ ਉਹਨਾਂ ਨੇ ਫਿਰ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਕਿ ਇਹ ਸਿੱਕੇ ਇੱਥੇ ਕਿਵੇਂ ਆ ਗਏ। ਤਾਂ ਫਿਰ ਪਤਾ ਇਹ ਲੱਗਿਆ ਕਿ ਉਹ ਜਿਹੜੇ ਲੋਕ ਸੀਗੇ ਉਹਨਾਂ ਨੇ ਬਿਜ਼ਨਸ ਕਰਨਾ ਸਿੱਖ ਲਿਆ ਸੀ, ਮਤਲਬ ਦੂਰ ਦੁਰਾਡੇ ਤੱਕ ਬਿਜ਼ਨਸ ਕਰਨਾ ਸਿੱਖ ਲਿਆ ਸੀ। ਸੋ ਉਹਦੇ ਲਈ ਉਹਨਾਂ ਨੇ ਬੇੜੀਆਂ, ਕਿਸ਼ਤੀਆਂ ਚਲਾਉਣੀਆਂ ਜਾਂ ਉਹਨਾਂ ਤੇ ਟਰੈਵਲ ਕਰਨਾ ਵੀ ਸਿੱਖ ਲਿਆ ਸੀ। ਸੋ ਕਾਫੀ ਜਿਹੜੀ ਉੱਨਤ ਸੱਭਿਅਤਾ ਸੀਗੀ। ਤੇ ਫਿਰ ਕੀ ਹੋਇਆ ਕਿ ਇਹ ਜਿਹੜੀ ਸੱਭਿਅਤਾ ਸੀਗੀ ਇਹ ਬਰਬਾਦ ਹੋ ਗਈ। ਕਿਵੇਂ ਬਰਬਾਦ ਹੋ ਗਈ ਪਤਾ ਨਹੀਂ ਚੱਲਿਆ। ਜਦੋਂ ਅੰਗਰੇਜ਼ ਇੱਥੇ ਆਏ ਨੇ ਤਾਂ ਉਹਨਾਂ ਨੇ ਜਿਹੜੀਆਂ ਖੋਜਾਂ ਸ਼ੁਰੂ ਕੀਤੀਆਂ, ਉਹਦੀ ਵੀ ਤੁਸੀਂ ਕਹਾਣੀ ਪੜ੍ਹੀ ਹੋਣੀ ਹੈ ਕਿ ਜਦੋਂ ਰੇਲਵੇ ਲਾਈਨ ਵਿਛਾ ਰਹੇ ਸੀ ਤੇ ਜਦੋਂ ਰੇਲਵੇ ਲਾਈਨ ਦੀ ਖੁਦਾਈ, ਰੇਲਵੇ ਲਾਈਨ ਨੂੰ ਪੱਟਣ ਲਈ ਟੋਏ ਮਿੱਟੀ ਜਿੱਦਾਂ ਆਪਾਂ ਕਹਿੰਦੇ ਹਾਂ ਤਿਆਰੀ ਕੀਤੀ ਜਾ ਰਹੀ ਜਾਂ ਉਹਦੇ ਲਈ ਮਿੱਟੀ ਲਈ ਜਾ ਰਹੀ ਸੀ, ਤਾਂ ਉੱਥੋਂ ਜਿਹੜੀ ਥੱਲਿਓਂ ਇਹ ਚੀਜ਼ਾਂ ਨੇ ਜਿਹੜੀਆਂ ਵਸਤਾਂ ਲੱਭਣੀਆਂ ਸ਼ੁਰੂ ਹੋਈਆਂ ਤੇ ਹੌਲੀ ਹੌਲੀ ਪਤਾ ਲੱਗਿਆ ਕਿ ਪੂਰੀ ਸੱਭਿਅਤਾ ਦਾ ਜੋ ਉੱਥੇ ਨਸ਼ਟ ਹੋਈ ਸੀ। ਤੇ ਹੁਣ ਤੱਕ ਜਿਹੜੀਆਂ ਖੋਜਾਂ ਨੇ ਤਾਂ ਉਹਦੇ ਵਿੱਚ ਜਿਹੜਾ ਦੇਖਿਆ ਗਿਆ ਕਿ ਇਹ ਲੋਕਾਂ ਨੂੰ ਘਰ ਬਣਾਉਣੇ ਆ ਗਏ ਸੀ। ਘਰ ਜਿਹੜੇ ਹੈਗੇ ਤਾਂ ਜਿਹੜਾ ਸਿਸਟਮ ਹੈ ਉਹ ਜਿਵੇਂ ਪਾਣੀ ਦਾ ਨਿਕਾਸ ਹੈ, ਸੀਵਰੇਜ ਪਾਈ ਹੋਈ ਆ, ਢਕੀਆਂ ਹੋਈਆਂ ਨਾਲੀਆਂ ਨੇ ਤੇ ਫੂਡ ਸਟੋਰ ਕਰਨ ਨੂੰ ਮਤਲਬ ਰੱਖੇ ਹੋਏ ਨੇ, ਗੁਸਲਖਾਨੇ ਬਣੇ ਹੋਏ ਨੇ ਜਿੱਥੇ ਉਹ ਨਹਾਉਂਦੇ ਸੀਗੇ ਤੇ ਪਾਣੀ ਇਕੱਠਾ ਕਰਨ ਦੇ ਉਹਨਾਂ ਕੋਲ ਵਸੀਲੇ ਸੀ। ਮਤਲਬ ਜਿੱਦਾਂ ਇੱਕ ਖੂਹ ਬਣਾਇਆ ਜਾਂਦਾ ਸੀ ਜਿਹਦੇ ਵਿੱਚ ਰੇਨ ਵਾਟਰ ਹੈ ਜਿਹੜਾ ਮੀਂਹ ਦਾ ਪਾਣੀ ਹੈ ਉਹ ਇਕੱਠਾ ਕਰ ਲਿਆ ਜਾਂਦਾ ਸੀ ਤਾਂ ਕਿ ਉਹ ਫਸਲਾਂ ਲਈ ਤੇ ਪੀਣ ਲਈ ਵਰਤਿਆ ਜਾਵੇ। ਤਾਂ ਪਾਣੀ ਸਾਫ਼ ਕਰਨ ਦਾ ਤਰੀਕਾ ਤੁਸੀਂ ਦੇਖਦੇ ਹੀ ਹੋ ਕਿ ਇੱਕ ਘੜੇ ਤੇ ਦੂਜਾ ਘੜਾ, ਦੂਜੇ ਘੜੇ ਤੇ ਤੀਜਾ ਘੜਾ, ਤਾਂ ਉਹਦੇ ਵਿੱਚ ਰੇਤਾ ਪਾ ਕੇ ਤਾਂ ਉਸ ਦੇ ਵਿੱਚੋਂ ਪਾਣੀ ਹੈ ਜਿਹੜਾ ਉਹਦੇ ਵਿੱਚੋਂ ਲੰਘਾਇਆ ਜਾਂਦਾ ਸੀ ਤਾਂ ਕਿ ਜਿਹੜਾ ਪਾਣੀ ਹੈ ਉਹ ਸਾਫ਼ ਹੋ ਜਾਵੇ। ਸੋ ਕਾਫੀ ਤਰੱਕੀ ਕਰ ਚੁੱਕੀ ਸੀ ਤੇ ਉਹਨਾਂ ਦੇ ਬਾਜ਼ਾਰ ਸੀਗੇ ਜਿਨ੍ਹਾਂ ਦੇ ਵਿੱਚ ਚੀਜ਼ਾਂ ਵਸਤਾਂ ਵਿਕਦੀਆਂ ਸੀ ਤੇ ਕਾਫਲੇ ਆਉਂਦੇ ਸੀਗੇ, ਊਠਾਂ ਤੇ ਵੀ ਆਉਂਦੇ ਹੋਣਗੇ, ਲੇਕਿਨ ਪਾਣੀ ਦੇ ਜ਼ਰੀਏ ਵੀ ਕਾਫੀ ਹੈ ਜਿਹੜਾ ਵਪਾਰ, ਇੱਧਰਲੇ ਜਿਹੜੇ ਮਸਾਲੇ ਨੇ, ਰੇਸ਼ਮ ਹੈ, ਇਹ ਉੱਧਰ ਜਾਂਦਾ ਸੀ ਤਾਂ ਉੱਧਰੋਂ ਹੋਰ ਸਮਾਨ ਹੈ ਜਿਹੜਾ ਉਹ ਇੱਧਰ ਆਉਂਦਾ ਸੀ। ਤੇ ਹੌਲੀ ਹੌਲੀ ਇਹ ਜਿਹੜੀ ਸੱਭਿਅਤਾ ਨਸ਼ਟ ਹੋ ਗਈ। ਤੇ ਨਸ਼ਟ ਕਿਵੇਂ ਹੋਈ ਤਾਂ ਉਹ ਲੋਕਾਂ ਦੇ ਕਈ ਵਿਚਾਰ ਨੇ। ਕਈ ਤਾਂ ਕਹਿੰਦੇ ਨੇ ਕਿ ਮੌਸਮ ਜਿਹੜਾ ਹੈਗਾ ਉਹ ਇਸ ਤਰ੍ਹਾਂ ਬਦਲਿਆ, ਇਸ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀਆਂ ਆਈਆਂ ਕਿ ਉਹ ਲੋਕ ਸਰਵਾਈਵ ਨਹੀਂ ਕਰ ਸਕੇ। ਦੂਜਾ ਕਹਿੰਦੇ ਨੇ ਕਿ ਦਰਿਆ ਨੇ, ਦਰਿਆ ਸਿੰਧ ਨੇ ਆਪਣਾ ਰਸਤਾ ਬਦਲ ਲਿਆ, ਤਾਂ ਉਹ ਰਸਤਾ ਬਦਲਣ ਨਾਲ ਤੋਂ ਜਿੰਨੇ ਉਸਦੇ ਕਿਨਾਰਿਆਂ ਤੇ ਵਸੀ ਹੋਈ ਜਿਹੜੀ ਸੱਭਿਅਤਾ ਸੀ ਤੇ ਉਹ ਤਬਾਹ ਹੋ ਗਈ। ਤੇ ਇਹ ਹਾਲਾਤ ਨੇ, ਕੋਈ ਸੱਭਿਅਤਾਵਾਂ ਇੱਕ ਦਿਨ ਦੇ ਵਿੱਚ ਨਸ਼ਟ ਨਹੀਂ ਹੁੰਦੀਆਂ। ਸੱਭਿਅਤਾਵਾਂ ਫੈਲਣ ਨੂੰ ਵੀ ਟਾਈਮ ਲੱਗਦਾ ਤੇ ਨਸ਼ਟ ਹੋਣ ਨੂੰ ਵੀ ਟਾਈਮ ਲੱਗਦਾ। ਹਾਂ, ਕੋਈ ਵੱਡਾ ਹੀ ਘਟਨਾ ਵਾਪਰ ਜੇ, ਤੇ ਜੇ ਹੁਣ ਜਦੋਂ ਇਹ ਨਸ਼ਟ ਹੋ ਰਹੀ ਸੀ ਜਾਂ ਮੌਸਮ ਬਦਲ ਰਿਹਾ ਸੀ ਜਾਂ ਕਹਿ ਲਓ ਕਿ ਦਰਿਆ ਹੈ ਜਿਹੜਾ ਉਹ ਆਪਣਾ ਰਸਤਾ ਬਦਲ ਰਿਹਾ ਸੀ, ਤਾਂ ਜਿਹੜੇ ਵਪਾਰੀ ਕਿਸਮ ਦੇ ਲੋਕ ਸੀ, ਤਾਂ ਜਿਨ੍ਹਾਂ ਕੋਲ ਸਮਰੱਥਾ ਸੀ, ਤਾਂ ਉਹਨਾਂ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕੀਤੇ ਤੇ ਉਹ ਦੂਜੀਆਂ ਥਾਵਾਂ ਤੇ ਚਲੇ ਗਏ। ਔਰ ਇਹਦੇ ਜਿਹੜੇ ਅਵਸ਼ੇਸ਼ ਨੇ ਜਾਂ ਕਹਿ ਲਓ ਇਹ ਖੋਜਾਂ ਦੌਰਾਨ ਪਤਾ ਲੱਗਿਆ ਕਿ ਇਹ ਲੋਕ ਜਾ ਕੇ ਗੁਜਰਾਤ ਦੇ ਵਿੱਚ ਵੀ ਵਸੇ, ਇਹ ਲੋਕ ਪੰਜਾਬ ਦੇ ਵਿੱਚ ਆ ਕੇ ਵੀ ਵਸੇ ਤੇ ਇਹ ਲੋਕ ਹੋਰ ਥਾਵਾਂ ਤੇ ਵੀ ਵਸੇ। ਤੇ ਜਿਹੜੀਆਂ ਖੋਜਾਂ ਹੋਈਆਂ ਨੇ ਉਹਦੇ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਇਹ ਰੋਪੜ ਦੇ ਏਰੀਏ ਦੇ ਵਿੱਚ ਵੀ ਵਸਦੇ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਇਹ ਜਿਹੜਾ ਹੜੱਪਾ ਹੈ, ਇਹ ਹੜੱਪਾ ਸਿੰਧ ਘਾਟੀ ਦੀ ਸੱਭਿਅਤਾ ਦੇ ਵਿੱਚ ਦੋ ਵੱਡੇ ਮਤਲਬ ਜਿੱਦਾਂ ਸ਼ਹਿਰ ਨੇ ਜਿਹੜੇ ਤਬਾਹ ਹੋਏ, ਤੇ ਇੱਕ ਤਾਂ ਸੀਗਾ ਮੋਹਨਜੋਦੜੋ ਤੇ ਇੱਕ ਸੀਗਾ ਹੜੱਪਾ। ਸੋ ਮੋਹਨਜੋਦੜੋ ਦਾ ਮਤਲਬ ਤੁਹਾਨੂੰ ਤੁਸੀਂ ਪੜ੍ਹਿਆ ਹੀ ਹੋਣਾ ਕਿ ਮੁਰਦਿਆਂ ਦਾ ਢੇਰ, ਠੀਕ ਹੈ। ਜਦੋਂ ਮਤਲਬ ਤਬਾਹ ਹੋਈ ਸੱਭਿਅਤਾ ਤਾਂ ਪੂਰੇ ਸ਼ਹਿਰਾਂ ਦੇ ਸ਼ਹਿਰ ਨਸ਼ਟ ਹੋ ਗਏ, ਤੇ ਦੜੋ ਦਾ ਮਤਲਬ ਢੇਰ, ਠੀਕ ਹੈ, ਦੜੋ ਦਾ ਮਤਲਬ ਢੇਰ ਹੈ। ਸੋ ਇਸ ਕਰਕੇ ਜਿਹੜਾ ਹੈਗਾ ਇਹ ਸੱਭਿਅਤਾਵਾਂ ਦੀ ਜਦੋਂ ਬਾਅਦ ਦੇ ਵਿੱਚ ਖੋਜ ਹੋਈ ਕਿ ਕਿੱਥੇ ਤੱਕ ਫੈਲੀਆਂ, ਕਿੱਥੋਂ ਤੱਕ, ਤਾਂ ਦੋ ਜਿਹੜੀਆਂ ਵੱਡੇ ਉਹ ਤੋਂ ਬਾਅਦ ਜੋ ਮਤਲਬ ਜਿਨ੍ਹਾਂ ਨੇ ਵਿਕਾਸ ਕੀਤਾ ਸੀ, ਜਦੋਂ ਮਤਲਬ ਜਿੱਦਾਂ ਸਿੰਧੂ ਘਾਟੀ ਦੀ ਸੱਭਿਅਤਾ ਤਬਾਹ ਹੋ ਗਈ, ਤਾਂ ਇਹਦਾ ਜਿਹੜਾ ਟਾਈਮ ਹੈਗਾ ਉਹ ਤੁਸੀਂ ਲਾ ਲਓ ਵੀ ਅੱਠ ਹਜ਼ਾਰ ਬੀ ਸੀ ਤੋਂ ਲੈ ਕੇ ਪੰਜ ਹਜ਼ਾਰ ਬੀ ਸੀ ਤੱਕ ਕਹਿ ਲਓ ਚੱਲਦਾ। ਤੇ ਉਸ ਤੋਂ ਬਾਅਦ ਇਹ ਜਿਹੜੀ ਸੱਭਿਅਤਾ ਇਹਦੇ ਵਿੱਚ ਇੱਕ ਟਰਾਂਸਫਰਮੇਸ਼ਨ ਆਉਂਦੀ ਹੈ, ਇਹਦੇ ਵਿੱਚ ਤਬਦੀਲੀ ਆਉਂਦੀ ਹੈ, ਤੇ ਇਹਦੇ ਤੋਂ ਜਿਹੜੇ ਬਚ ਜਾਂਦੇ ਨੇ ਲੋਕ ਜਾਂ ਪਹਿਲਾਂ ਮੂਵ ਹੋ ਜਾਂਦੇ ਨੇ, ਪਹਿਲਾਂ ਦੂਰ ਦੁਰਾਡੇ ਚਲੇ ਜਾਂਦੇ ਨੇ, ਤਾਂ ਉਹਨਾਂ ਨੇ ਜਾ ਕੇ ਜਿਹੜੀ ਇੱਕ ਹੋਰ ਮਤਲਬ ਜਿੱਦਾਂ ਸ਼ਹਿਰ ਵਸਾਏ ਲੇਟਰ ਔਨ, ਉਦੋਂ ਦੂਰ ਪਰੇ ਜਾ ਕੇ, ਸੋ ਉਹ ਸਨ ਮੋਹਨਜੋਦੜੋ ਤੇ ਹੜੱਪਾ। ਹੁਣ ਆਪਾਂ ਅੱਜ ਗੱਲ ਕਰ ਰਹੇ ਹਾਂ ਹੜੱਪਾ ਸੱਭਿਅਤਾ ਦੀ। ਸੋ ਇਹ ਸੱਭਿਅਤਾ ਜਿਹੜੀ ਹੈਗੀ ਹੈ ਇਹ ਉੱਨੀ ਸੌ ਬੀ ਸੀ ਦੇ ਵਿੱਚ ਮੰਨੀ ਜਾਂਦੀ ਹੈ, ਤੇ ਬੁੱਧ ਤੋਂ ਤਕਰੀਬਨ ਲਾ ਲਓ ਹਜ਼ਾਰ ਸਾਲ ਪਹਿਲਾਂ ਸ਼ੁਰੂ ਹੋਈ ਹੋਵੇਗੀ। ਇਸ ਕਰਕੇ ਜਿਹੜੇ ਬੁੱਧ ਬੁੱਧ ਦੇ ਸਪੂਤਾ ਮਿਲਦੇ ਨੇ, ਬੁੱਧ ਸਪੂਤਾ ਜਿਹੜੇ ਸੰਘੋਲ ਦੇ ਵਿੱਚ ਵੀ ਨੇ, ਤਾਂ ਉਹਦੇ ਵਿੱਚ ਵੀ ਮੈਂ ਦੇਖਿਆ ਸੀ ਉਹਦਾ ਉਹਦਾ ਜਿਹੜਾ ਰੰਗ ਢੰਗ ਹੈ, ਉਹਦਾ ਜਿਹੜਾ ਲੋਕਾਂ ਦਾ ਰਹਿਣ ਸਹਿਣ ਦਾ ਤਰੀਕਾ ਉਹ ਉਹੀ ਹੈ। ਢਕੀਆਂ ਹੋਈਆਂ ਨਾਲੀਆਂ ਨੇ, ਹੌਜ ਬਣਾਏ ਹੋਏ ਨੇ ਨਹਾਉਣ ਲਈ, ਸਟੋਰ ਕਰਨ ਨੂੰ ਰੱਖੀਆਂ ਹੋਈਆਂ ਨੇ, ਪੱਕੀਆਂ ਇੱਟੀਆਂ ਇੱਟਾਂ ਦੀਆਂ ਵੀਹੀਆਂ ਨੇ, ਤੇ ਕਾਫੀ ਕੁਛ ਹੈ ਜਿਹੜਾ ਉਹਦੇ ਨਾਲ ਮਿਲਦਾ ਹੈ। ਕਿਉਂ ਮਿਲਦਾ ਹੈ? ਕਿਉਂਕਿ ਇਹ ਜਿਹੜਾ ਹੈਗਾ ਲੜੀ ਦਰ ਲੜੀ ਸਿੰਧੂ ਘਾਟੀ ਦੀ ਜਿਹੜੀ ਸੱਭਿਅਤਾ ਹੈ ਉਹ ਅੱਗੇ ਵਿਕਾਸ ਕਰਦੀ ਹੈ। ਸੋ ਇਸ ਕਰਕੇ ਇਹਦੇ ਜਿਹੜੇ ਸ਼ਹਿਰ ਨੇ ਇਹ ਕਾਫੀ ਮਿਲੇ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮਿੰਟਗੁਮਰੀ ਹੈਗਾ ਜਿਹੜਾ ਸਾਹੀਵਾਲ ਦੇ ਕੋਲ, ਸੋ ਉੱਥੋਂ ਇਹਦੇ ਜਿਹੜੇ ਅਵਸ਼ੇਸ਼ ਨੇ ਉਹ ਕਾਫੀ ਮਿਲੇ ਨੇ ਤੇ ਭਾਰਤ ਦੇ ਹੋਰ ਥਾਵਾਂ ਤੇ ਵੀ ਮਿਲੇ ਨੇ। ਇਹਦੀ ਜਿਹੜੀ ਕਹਿੰਦੇ ਨੀਂਹ ਹੈ ਜਿਹੜੀ, ਇਹ ਜਦੋਂ ਆਰੀਅਨ ਲੋਕ ਆਉਣੇ ਸ਼ੁਰੂ ਹੋ ਗਏ ਸੀ, ਹਿੰਦ ਆਰੀਅਨ ਕਬੀਲੇ ਨੇ ਜਿਹੜੇ, ਉਹਨਾਂ ਨੇ ਇਹਨੂੰ ਹੋਰ ਵਿਕਸਿਤ ਕੀਤਾ, ਹੋਰ ਅੱਗੇ ਲੈ ਕੇ ਗਏ। ਤੇ ਇਹ ਜਿਹੜੇ ਹੈਗੇ ਨੇ ਆਰੀਅਨ ਕਬੀਲੇ, ਇਹ ਪਹਿਲਾਂ ਇਸ ਖਿੱਤੇ ਦੇ ਵਿੱਚ ਆਏ ਸੀ, ਤਾਂ ਫਿਰ ਜਿਹੜਾ ਹੈਗਾ ਇਹ ਦੂਸਰੀਆਂ ਥਾਵਾਂ ਤੇ ਵੀ ਫੈਲ ਗਏ, ਜਿਵੇਂ ਇਹ ਕਹਿ ਲਓ ਗੰਗਾ ਜਮਨਾ, ਇਹਦੀ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ, ਤੇ ਇਸ ਏਰੀਆ ਦੇ ਵਿੱਚ ਵੀ ਫੈਲ ਗਏ। ਸੋ ਇਹ ਲੋਕ ਨੇ ਜਿਹੜੇ ਇਹ ਇਹਨਾਂ ਨੇ ਮਿੱਟੀ ਦੇ ਭਾਂਡੇ ਨੇ ਜਿਹੜੇ ਉਹ ਮੈਂ ਆਪਾਂ ਪਹਿਲਾਂ ਗੱਲ ਕੀਤੀ ਕਿ ਬਣਾਉਣੇ ਵੀ ਸਿੱਖ ਲਏ ਸੀ ਤੇ ਉਹਨਾਂ ਦੇ ਉੱਪਰ ਝਾਲ ਫੇਰਨੀ ਜਾਂ ਉਹਨਾਂ ਦੇ ਉੱਪਰ ਪਾਲਿਸ਼ ਕਰਨੀ ਵੀ ਸਿੱਖ ਲਈ ਸੀ ਤੇ ਪੱਕੀਆਂ ਇੱਟਾਂ ਦੇ ਘਰ ਬਣਾਉਣੇ ਵੀ ਸਿੱਖ ਲਏ ਸੀ। ਤੇ ਇੱਥੇ ਜਿਹੜੀ ਹੈਗੀ ਆ ਇਹਨਾਂ ਦੇ ਵਿੱਚ ਜਿਹੜੇ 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 ਭਾਂਡੇ ਮਿਲੇ ਨੇ, ਸੋ ਉਹ ਦੂਰ ਦੁਰਾਡੇ ਹੋਰ ਥਾਵਾਂ ਤੇ ਵੀ ਮਿਲੇ ਨੇ। ਸੇ ਇਹ ਇਸੇ ਤਰ੍ਹਾਂ ਜਿਹੜਾ ਹੈਗਾ ਪਾਕਿਸਤਾਨ ਦਾ ਜਿਹੜਾ ਨਵੀਨ ਖੈਰਪੁਰ ਦੇ ਨੇੜੇ ਵੀ ਖੋਜ ਕੀਤੀ ਗਈ ਹੈ, ਤਾਂ ਉੱਥੇ ਵੀ ਜਿਹੜੇ ਹੜੱਪਾ ਸੱਭਿਆਚਾਰ ਦੇ ਅਵਸ਼ੇਸ਼ ਨੇ ਮਿਲੇ ਨੇ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਰਾਜਸਥਾਨ ਹੈ ਜਿਹੜਾ ਅਜੋਕਾ ਭਾਰਤ ਦੇ ਵਿੱਚ, ਉਹਦੇ ਕਾਲੀਬੰਗਨ ਏਰੀਆ ਦੇ ਵਿੱਚ ਵੀ ਸੋ ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਖੁਦਾਈ ਦੌਰਾਨ ਮਿਲੀਆਂ ਨੇ। ਸੋ ਇਹ ਜਿਹੜੇ ਜਿਹੜੇ ਹੈਗੇ ਨੇ ਹੋਰ, ਉਹ ਜੇ ਆਪਾਂ ਦੇਖੀਏ ਤਾਂ ਇਹ ਗੁਜਰਾਤ ਦੇ ਵਿੱਚ ਵੀ ਮਿਲੇ ਨੇ, ਅਫਗਾਨਿਸਤਾਨ, ਬਲੋਚਿਸਤਾਨ, ਤਾਂ ਜਿਹੜਾ ਸਿੰਧ ਦਾ ਏਰੀਆ ਹੈ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਲੱਭੀਆਂ ਨੇ ਇਹ ਤਕਰੀਬਨ ਇੱਕੋ ਜਿਹੀਆਂ ਹੀ ਨੇ। ਤੇ ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਜਿਹੜਾ ਜਮਨਾ ਗੰਗਾ ਦਾ ਇਲਾਕਾ, ਗੰਗਾ ਜਮਨਾ ਦਾ ਇਲਾਕਾ ਜਾਂ ਇੱਥੇ ਹੈਗੇ ਆ, ਤੇ ਜਿਹਨੂੰ ਆਰੀਆਵਰਤ ਵੀ ਕਹਿੰਦੇ ਸੀ ਉਸ ਇਲਾਕੇ ਦੇ ਵਿੱਚ ਵੀ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦਾ ਰਹਿਣ ਸਹਿਣ ਹੈ, ਇਮਾਰਤਾਂ ਨੇ ਜਿਹੜੀਆਂ ਮਿਲੀਆਂ ਨੇ। ਤੇ ਇਹ ਜਿਹੜੀਆਂ ਸੱਭਿਅਤਾਵਾਂ ਨੇ ਇਹ ਅੱਗੇ ਵੱਧਦੀਆਂ ਰਹੀਆਂ ਨੇ। ਇਹ ਸਾਨੂੰ ਸੱਭਿਅਤਾਵਾਂ ਨੇ ਜਿਹੜੀਆਂ ਇਹ ਜਿਹੜੀ ਆਪਾਂ ਦੱਸਦੇ ਹਾਂ ਕਿ ਮੋਹਨਜੋਦੜੋ, ਹੜੱਪਾ, ਇਹ ਸਾਨੂੰ ਵਿਕਾਸ ਕਰਦੀਆਂ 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 ਲੈ ਆਉਂਦੀਆਂ ਨੇ ਬੁੱਧ ਦੇ ਸਮੇਂ ਤੱਕ, ਜਾਂ ਚੰਦਰਗੁਪਤ ਮੌਰੀਆ ਜਾਂ ਅਸ਼ੋਕਾ ਜਦੋਂ ਉਹਨਾਂ ਨੇ ਰਾਜ ਕੀਤਾ ਤੇ ਰਾਜ ਦਾ ਕਨਸੈਪਟ ਜਦੋਂ ਆ ਗਿਆ ਸੀ, ਤਾਂ ਉੱਥੋਂ ਤੱਕ ਉਦੋਂ ਤੱਕ ਸਾਨੂੰ ਜਿਹੜੀਆਂ ਹਨ ਇਹ ਲੈ ਆਉਂਦੀਆਂ ਨੇ। ਤੇ ਉਦੋਂ ਬਾਅਦ ਹੈ ਜਿਹੜਾ ਸਮਾਜ ਉਹ ਅੱਗੇ ਵੱਧਦਾ। ਤਾਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਜਿਹੜਾ ਹੈਗਾ ਉਹ ਇੱਕੀਵੀਂ ਸਦੀ ਦੇ ਵਿੱਚ ਆ ਗਏ ਹਾਂ, ਤੇ ਉਹਦੇ ਵਿੱਚ ਕਾਫੀ ਸਾਰੀਆਂ ਤਬਦੀਲੀਆਂ ਨੇ ਜਿਹੜੀਆਂ ਆਉਂਦੀਆਂ ਨੇ, ਕਾਫੀ ਸਾਰੇ ਰਾਜ ਨੇ ਜਿਹੜੇ ਆਉਂਦੇ ਨੇ। ਸੋ ਹਰੇਕ ਜਿਹੜਾ ਰਾਜ ਹੈ ਉਹ ਆਪਣਾ ਵਿਕਾਸ ਕਰਦਾ ਹੈ, ਖੋਜਾਂ ਹੁੰਦੀਆਂ ਨੇ ਤੇ ਉਹ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਂਦਾ ਹੈ। ਸੋ ਇਹ ਜਿਹੜਾ ਹੈਗਾ ਇਹ ਆਉਂਦਾ ਆਉਂਦਾ ਤੁਸੀਂ ਇਹ ਦੇਖੋ ਕਿ ਆਪਾਂ ਜਿਹੜਾ ਹੈਗਾ ਨਾ, ਕਈ ਵਾਰ ਅੰਗਰੇਜ਼ ਨੇ ਜਿਹੜੇ ਉਹਨਾਂ ਨੂੰ ਨਿੰਦਦੇ ਰਹਿੰਦੇ ਆ ਕਿ ਗੋਰੇ ਆ ਗਏ ਇੱਥੇ, ਗੋਰਿਆਂ ਨੇ ਇੱਦਾਂ ਕਰਤਾ। ਤੇ ਮੈਂ ਇੱਕ ਗੱਲ ਕਈ ਵਾਰ ਸੋਚਦਾ ਕਿ ਕੋਈ ਵੀ ਕਿਤਾਬ ਇਸ ਤਰ੍ਹਾਂ ਦੀ ਨਹੀਂ ਲਿਖੀ ਗਈ ਤੇ ਜਿਹੜੀ ਅੰਗਰੇਜ਼ਾਂ ਦੀ ਭਾਰਤ ਨੂੰ ਦੇਣ ਹੈ ਤੇ ਉਸ ਤੇ ਗੱਲ ਕਰ ਸਕੇ। ਔਰ ਤੁਸੀਂ ਦੇਖੋਗੇ ਕਿ ਅਸੀਂ ਬਹੁਤ ਪੁਰਾਣੇ ਤੌਰ ਤਰੀਕਿਆਂ ਨਾਲ ਹੀ ਜਿਉਂਦੇ ਸੀ ਤੇ ਜਦੋਂ ਅੰਗਰੇਜ਼ ਭਾਰਤ ਦੇ ਵਿੱਚ ਆਉਂਦਾ ਤਾਂ ਭਾਰਤ ਹੈ ਨਾ ਜਿਹੜਾ ਬਹੁਤ ਵਿਕਾਸ ਕਰਦਾ। ਤੋ ਅੱਜ ਜਿੱਥੇ ਭਾਰਤ ਖੜਾ ਨਾ, ਇਹਦੀ ਇਹਦੇ ਇਹਦੇ ਵਿਕਾਸ ਦੇ ਵਿੱਚ ਅੰਗਰੇਜ਼ਾਂ ਦਾ, ਅੰਗਰੇਜ਼ ਰਾਜ ਦਾ ਬਹੁਤ ਵੱਡਾ ਹੱਥ ਹੈ। ਤੇ ਤੁਸੀਂ ਕੁਛ ਦੇਖ ਲਓ, ਜਿਵੇਂ ਭਾਰਤ ਦਾ ਸੰਵਿਧਾਨ ਦੇਖ ਲਓ ਤੇ ਜਿਹੜਾ ਇੰਡੀਆ ਦਾ ਐਜੂਕੇਸ਼ਨ ਸਿਸਟਮ ਹੈ ਉਹ ਦੇਖ ਲਓ ਤੇ ਜਿਹੜਾ ਮਿਲਟਰੀ ਦਾ ਸਾਰਾ ਤੌਰ ਤਰੀਕਾ ਉਹ ਦੇਖ ਲਓ ਤੇ ਜਿੰਨੀ ਆਹ ਜਿਹੜੀ ਜਮ੍ਹਾਂਬੰਦੀ ਹੈ ਜ਼ਮੀਨਾਂ ਦੇ, ਜਿੰਨੇ ਜੋ ਵੀ ਮਾਮਲੇ ਨੇ ਉਹ ਦੇਖ ਲਓ, ਅਜੇ ਤੱਕ ਉਹੀ ਭਾਸ਼ਾ ਅੰਗਰੇਜ਼ਾਂ ਦੇ ਟਾਈਮ ਵਾਲੀ ਵਰਤੀ ਜਾਂਦੀ ਹੈ ਤੇ ਉਹੀ ਤੌਰ ਤਰੀਕੇ ਨੇ ਜਿਹੜੇ ਉਹ ਵਰਤੇ ਜਾਂਦੇ ਨੇ। ਇਸੇ ਤਰ੍ਹਾਂ ਜੇ ਅੰਗਰੇਜ਼ ਨਾ ਆਉਂਦੇ ਤੇ ਨਾ ਤਾਂ ਇਹ ਰੇਲਵੇ ਲਾਈਨਾਂ ਵਿਛਣੀਆਂ ਸੀਗੀਆਂ। ਸੋ ਉਹਨਾਂ ਨੇ, ਤੁਸੀਂ ਦੇਖੋ ਕਈ ਵਾਰ ਹੈਰਾਨ ਹੁੰਦੇ ਆ ਕਿ ਪਹਾੜੀ ਏਰੀਆ ਦੇ ਵਿੱਚ ਉੱਥੇ ਤੱਕ ਉਹਨਾਂ ਨੇ ਰੇਲਵੇ ਲਾਈਨਾਂ ਵਿਛਾਈਆਂ, ਉਹਦੇ ਨਾਲ ਵਪਾਰ ਵੀ ਵਧਿਆ, ਸਾਰਾ ਕੁਝ ਵਧਿਆ। ਤੋਂ ਇਸੇ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੇ ਨਹਿਰਾਂ ਤੇ ਜਿਹੜੇ ਪੁਲ ਲਾਏ, ਉਹਨਾਂ ਦੀਆਂ ਗਰੰਟੀਆਂ ਉਹ ਮਤਲਬ ਸੌ ਸੌ ਸਾਲ ਜਿਹੜਾ ਹੈਗਾ, ਦੋ ਦੋ ਸੌ ਸਾਲ ਦੇ ਉਹ ਜਿਹੜੇ ਹੈਗੇ ਨੇ ਅੱਜ ਵੀ ਖੜੇ ਨੇ, ਠੀਕ ਹੈ। ਤਾਂ ਉਹ ਉਹਨਾਂ ਨੇ ਸਾਨੂੰ ਦਿੱਤਾ, ਉਹਨਾਂ ਨੇ ਸਾਨੂੰ ਇਮਾਰਤ ਸਾਜੀ ਦਿੱਤੀ, ਉਹਨਾਂ ਨੇ ਸਾਨੂੰ ਹੋਰ ਬੜਾ ਕੁਝ ਦਿੱਤਾ। ਤੇ ਇਸ ਤੇ ਕੋਈ ਕਿਤਾਬ ਨਹੀਂ ਲਿਖੀ ਗਈ ਹੈ, ਬਹੁਤ ਲੰਬਾ ਚੌੜਾ ਸਬਜੈਕਟ ਹੈ ਜੇ ਕਿਤੇ ਆਪਾਂ ਗੱਲ ਕਰਾਂਗੇ। ਲੇਕਿਨ ਮੈਂ ਤੁਹਾਡੇ ਨਾਲ ਗੱਲ ਇਸ ਕਰਕੇ ਕਰਨੀ ਚਾਹੁੰਦਾ, ਇਹ ਜਿਹੜੀਆਂ ਖੁਦਾਈਆਂ ਹੋਈਆਂ ਨੇ ਸਾਡੇ ਲਈ ਤਾਂ ਕੋਈ ਚੀਜ਼ ਮਹੱਤਤਾ ਨਹੀਂ ਰੱਖਦੀ। ਅਸੀਂ ਤਾਂ ਜੇ ਲੱਭਦੇ ਹਾਂ ਤਾਂ ਇਹ ਚੀਜ਼ਾਂ ਲੱਭਦੇ ਹਾਂ ਕਿ ਇੱਥੇ ਕੋਈ ਮੋਹਰਾਂ ਦੀ ਗਾਗਰ ਦੱਬੀ ਹੋਈ ਮਿਲ ਜਾਵੇ ਤਾਂ ਅਸੀਂ ਧਰਤੀ ਪੁੱਟਦੇ ਹਾਂ, ਜਾਂ ਸਾਨੂੰ ਕੋਈ ਦੱਸ ਦੇਵੇ ਕਿ ਕੋਈ ਰਾਜੇ ਮਹਾਰਾਜੇ ਦਾ ਘਰ ਸੀ ਜਾਂ ਇੱਥੇ ਕੋਈ ਅਮੀਰ ਫੈਮਿਲੀ ਰਹਿੰਦੀ ਸੀ ਤੇ ਉਹਨਾਂ ਕੋਲ ਬੜਾ ਪੈਸਾ ਸੀ, ਤਾਂ ਫਿਰ ਤਾਂ ਅਸੀਂ ਪੁੱਟ ਲਾਂਗੇ ਧਰਤੀ ਲੱਭਣ ਨੂੰ, ਤੇ ਨਹੀਂ ਅਸੀਂ ਨਹੀਂ ਪੁੱਟਦੇ। ਤੇ ਜਿਹੜੇ ਅੰਗਰੇਜ਼ ਨੇ, ਜਿੱਦਾਂ ਕਨਿੰਗਮ ਹੈਗਾ ਤਾਂ ਹੋਰ ਹੈਗਾ, ਇਹਨਾਂ ਨੇ ਜਿੱਥੇ ਭਾਰਤ ਦਾ ਇਤਿਹਾਸ ਵੀ ਲਿਖਿਆ ਨਾ, ਉੱਥੇ ਜਿਹੜਾ ਹੈਗਾ ਇਹਨਾਂ ਨੇ ਖੋਜਾਂ ਵੀ ਕੀਤੀਆਂ। ਤੇ ਇਹ ਵੀ ਜਿਹੜੀ ਹੜੱਪਾ ਦੀ ਖੋਜ ਹੋਈ ਹੈ, ਇਹ ਵੀ ਅੰਗਰੇਜ਼ਾਂ ਦੇ ਕਰਕੇ ਹੀ ਹੋਈ ਹੈ, ਕਿਉਂਕਿ ਉਹਨਾਂ ਨੇ ਉੱਥੇ ਜਿਹੜਾ ਹੈਗਾ ਉਹ ਰਕਬਾਤੀ, ਮਤਲਬ ਜਿਹੜੀ ਰੇਲਵੇ ਲਾਈਨ ਬਣਦੀ ਸੀ ਉਹ ਰੁਕਵਾਤੀ। ਉਹਨਾਂ ਨੇ ਕਿਹਾ ਵੀ ਨਹੀਂ, ਇੱਥੇ ਪਹਿਲਾਂ ਜਿਹੜਾ ਹੈਗਾ ਸਾਨੂੰ ਖੋਜ ਕਰਨ ਦਿਓ, ਇੱਥੇ ਲੱਗਦਾ ਕਿ ਕੋਈ ਥੇਹ ਹੈ ਥੱਲੇ, ਕੋਈ ਬਸਤੀ ਹੈ ਜਿਹੜੀ ਉਹ ਦੱਬੀ ਗਈ ਹੈ। ਸੋ ਇਹਦੇ ਜਿਹੜੇ ਲਿੰਕ ਨੇ ਨਾ, ਉਹ ਇੱਕ ਜਿੱਦਾਂ ਸੁਮੇਰੀਅਨ ਕਲਚਰ ਹੈ ਉਹਦੇ ਨਾਲ ਵੀ ਜਾ ਜੁੜਦੇ ਨੇ। ਇਹ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਆਈ, ਕਿਉਂਕਿ ਜਦੋਂ ਮਨੁੱਖ ਨੇ ਵਪਾਰ ਕਰਨਾ ਸਿੱਖ ਲਿਆ। ਤੇ ਇਹ ਜਿਹੜੀਆਂ ਤੁਸੀਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇੱਕੋ ਤਰ੍ਹਾਂ ਦੇ ਭਾਂਡੇ, ਇੱਕੋ ਤਰ੍ਹਾਂ ਦੀਆਂ ਖੋਜਾਂ, ਵੀ ਇਹ ਕਿਵੇਂ ਸੰਭਵ ਹੈ, ਕਿਵੇਂ ਪੋਸੀਬਲ ਹੈ? ਤੇ ਫਿਰ ਪਤਾ ਲੱਗਦਾ ਹੈ ਕਿ ਵਪਾਰੀ ਨੇ ਜਿਹੜੇ ਵਪਾਰੀਆਂ ਦੇ ਕਾਫਲੇ ਕਿਸ਼ਤੀਆਂ ਰਾਹੀਂ, ਬੇੜੀਆਂ ਰਾਹੀਂ, ਊਠਾਂ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਸੀ, ਦੂਜੀ ਥਾਂ ਤੋਂ ਤੀਜੀ ਥਾਂ ਜਾਂਦੇ ਸੀ। ਜਿਹੜੇ ਸਿੱਕੇ ਸੀ ਉਹ ਸੋਨੇ ਚਾਂਦੀ ਦੇ ਹੁੰਦੇ ਸੀ, ਤਾਂਬੇ ਦੇ ਹੁੰਦੇ ਸੀ, ਤਾਂ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਮਾਣਿਤ ਸੀਗੇ, ਕਿਉਂਕਿ ਦੇਸ਼ ਤਾਂ ਕੋਈ ਹੁੰਦਾ ਨਹੀਂ ਸੀਗਾ, ਖਿੱਤੇ ਸੀ ਜਾਂ ਸੱਭਿਅਤਾਵਾਂ ਸੀਗੀਆਂ, ਤਾਂ ਉਹ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਸੀਗੇ। ਸੋ ਇਸੇ ਤਰ੍ਹਾਂ ਇਹ ਜਿਹੜਾ ਹੈਗਾ ਇਹ ਫੈਲਿਆ। ਤੇ ਜੇ ਆਪਾਂ ਹੋਰ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਵਪਾਰ ਹੈ ਉਹ ਕਾਫੀ ਦੂਰ ਤੱਕ ਫੈਲਿਆ ਹੋਇਆ ਸੀ। ਤੇ ਜਿਹੜਾ ਰਾਜ ਦਾ ਕਨਸੈਪਟ ਹੈ ਉਹ ਜਦੋਂ ਲਾਰਸਾ ਵੰਸ਼ ਦਾ ਬਾਦਸ਼ਾਹ ਗੁਨਗੁਨਮਾ ਆਉਂਦਾ ਹੈ ਸੱਤਾ ਦੇ ਵਿੱਚ, ਤਾਂ ਉਦੋਂ ਜਿਹੜਾ ਹੈਗਾ ਹੈ ਵਪਾਰ ਬਹੁਤ ਵੱਡੀ ਪੱਧਰ ਤੇ ਫੈਲਿਆ। ਸੋ ਇਹ ਇਹਦੇ ਇਹਦੇ ਜਿਹੜੇ ਪ੍ਰਭਾਵ ਨੇ ਉਹ ਤੀਜੀ ਪੂਰਬ ਈਸਵੀ ਤੱਕ ਦੇਖੇ ਜਾ ਸਕਦੇ ਨੇ। ਸੋ ਉਸ ਤੋਂ ਬਾਅਦ ਜਦੋਂ ਰਾਜ ਸ਼ੁਰੂ ਹੁੰਦਾ, ਜਦੋਂ ਈਸਵੀ ਸ਼ੁਰੂ ਹੁੰਦੀ ਹੈ, ਤੇ ਫਿਰ ਵੱਡੀਆਂ ਤਬਦੀਲੀਆਂ ਆਉਂਦੀਆਂ ਨੇ। ਤੋਂ ਅੱਗੇ ਕੀ ਹੋਇਆ ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਦੱਸਾਂਗੇ, ਕਿਉਂਕਿ ਮੈਨੂੰ ਇੱਕ ਸੁਜੈਸ਼ਨ ਇਹ ਵੀ ਆਇਆ ਸੀ ਵੀ ਕੋਈ ਵੀ ਐਪੀਸੋਡ ਹੈ ਜਿਹੜਾ ਉਹ ਪੰਦਰਾਂ ਮਿੰਟ ਤੋਂ ਵੱਧ ਨਾ ਬਣਾਓ, ਤਾਂ ਕਿ ਜਿਹੜਾ ਦੇਖਣਾ ਸੌਖਾ ਰਹੇ ਤੇ ਬੰਦਾ ਜਿਹੜਾ ਆਸਾਨੀ ਨਾਲ ਦੇਖ ਸਕੇ। ਸੋ ਆਪਾਂ ਇੱਥੇ ਕੇ ਗੱਲ ਕਰਦੇ ਹਾਂ, ਤਾਂ ਅੱਗੇ ਆਪਾਂ ਗੱਲ ਕਰ ਕਰਾਂਗੇ ਕਿ ਇਹ ਜਿਹੜੇ ਮੋਹਨਜੋਦੜੋ ਦੇ ਵਿੱਚ ਜਾਂ ਹੜੱਪਾ ਦੇ ਵਿੱਚ ਜਿਹੜੇ ਸ਼ਹਿਰ ਸੀ, ਇਹ ਕਿੱਥੇ ਕਿੱਥੇ ਵਸੇ ਹੋਏ ਸੀ ਤੇ ਕਿਸ ਤਰ੍ਹਾਂ ਇਹਨਾਂ ਦੀ ਰੂਪਰੇਖਾ ਸੀ, ਕਿਸ ਤਰ੍ਹਾਂ ਲੋਕਾਂ ਦਾ ਰਹਿਣ ਸਹਿਣ ਸੀ। ਤਾਂ ਇਹਨੂੰ ਗੱਲ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਤੋਂ ਉਸ ਤੋਂ ਬਾਅਦ ਫਿਰ ਆਪਾਂ ਹੋਰ ਜਿਹੜੀ ਲੜੀ ਨਾਲ ਲੜੀ ਜੋੜਦੇ ਜਾਵਾਂਗੇ। ਸੋ ਇੱਥੇ ਹੀ ਦਿਓ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।